ਇਲੈਕਸ਼ਨ ਦੇ ਵਿੱਚ ਉਤਾਰਿਆ। ਇਹ ਪਰ ਭਾਜਪਾ ਦੀ ਘੁਰਕੀ ਪਈ ਜਾਂ ਕਿਸ ਦੀ ਘੁਰਕੀ ਪਈ ਹੈ, ਸਾਨੂੰ ਨਹੀਂ ਪਤਾ। ਉਹਨਾਂ ਨੇ ਆਪਣੀ ਜੋ ਇਹਨਾਂ ਨੂੰ ਨਾਮਜ਼ਦਗੀ ਲਈ ਪੇਪਰ ਦਾਖਲ ਕਰਨ ਲਈ ਕਿਹਾ, ਬਾਅਦ 'ਚ ਇਹਨਾਂ ਨੂੰ ਵਾਪਸ ਲੈਣ ਲਈ ਕਹਿਣ ਲੱਗ ਪਏ, ਜਦੋਂ ਕਿ ਸਿੰਬਲ ਜੋ ਤਕੜੀ ਚੋਣ ਨਿਸ਼ਾਨ ਹੈ, ਉਹ ਵੀ ਅਲਾਟ ਕਰ ਚੁੱਕੇ ਸਨ। ਇਹਨਾਂ ਨੇ ਐਸਡੀਐਮ ਨੂੰ ਵੀ ਅਪਰੋਚ ਕੀਤਾ, ਪਰ ਉਹ ਉਸ ਵੇਲੇ ਸਿੰਬਲ ਵਾਪਸ ਨਹੀਂ ਹੋ ਸਕਿਆ। ਔਰ ਸਾਰੀ ਸੰਗਤ ਨੇ, ਲੋਕਲ ਲੀਡਰਾਂ ਨੇ, ਸਾਰਿਆਂ ਫਿਰ ਫੈਸਲਾ ਕਰਿਆ ਔਰ ਬੀਬੀ ਜੀ ਦੀ ਹਿੰਮਤ, ਬੀਬੀ ਜੀ ਦੀ ਦਲੇਰੀ, ਬੀਬੀ ਜੀ ਨੇ ਕਿਹਾ ਕਿ ਮੈਂ ਅਰਦਾਸ ਕਰਕੇ ਅੱਜ ਜਿਹੜੀ ਹੈ ਉਹ ਨਾਮਜ਼ਦਗੀ ਪੇਪਰ ਦਾਖਲ ਕੀਤੇ ਹੈ ਔਰ ਮੈਂ ਅਕਾਲੀ ਦਲ ਦੀ ਸਿਪਾਹੀ ਹਾਂ ਔਰ ਮੈਂ ਇਸੇ ਚੋਣ ਨਿਸ਼ਾਨ ਤੇ ਚੋਣ ਮੈਦਾਨ 'ਚ ਡਟੀ ਰਵਾਂਗੀ। ਸੋ ਇਸ ਸਾਰੀ ਚੀਜ਼ ਨੂੰ ਦੇਖਦਿਆਂ ਅਕਾਲੀ ਦਲ ਉੱਨੀ ਸੌ ਵੀਹ ਦੇ ਪ੍ਰਧਾਨ ਸਰ ਰਵਿੰਦਰ ਸਿੰਘ ਜੀ ਨੇ ਸਾਡੇ ਲੋਕਲ ਯੂਨਿਟ ਨੂੰ, ਆਪਣੇ ਸਾਥੀਆਂ ਨੂੰ, ਜਲੰਧਰ ਸ਼ਹਿਰ ਦੇ ਬਸ਼ਿੰਦਿਆਂ ਨੂੰ, ਸਾਰਿਆਂ ਨੂੰ ਅਪੀਲ ਕੀਤੀ, ਸਾਨੂੰ ਹੁਕਮ ਕੀਤਾ ਕਿ ਅਸੀਂ ਤਨ ਮਨ ਧਨ ਨਾਲ ਬੀਬੀ ਜੀ ਦੀ ਇਸ ਚੋਣ ਮੁਹਿੰਮ ਦੇ ਵਿੱਚ ਸੇਵਾ ਪਾਈਏ। ਸੋ ਇਹ ਸਭ ਕੁਝ ਨੂੰ ਦੇਖਦਿਆਂ ਅਸੀਂ ਜਲੰਧਰ 'ਚ ਅੱਜ ਇਸ ਤੋਂ ਪਹਿਲਾਂ ਅਸੀਂ ਮੀਟਿੰਗ ਕੀਤੀ ਹੈ ਔਰ ਅਸੀਂ ਸਾਰੇ ਹਲਕੇ ਦੀ ਪੁਣਛਾਣ ਕੀਤੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਸਮੂਹ ਹਲਕੇ ਦੇ ਵਿੱਚ, ਸਾਰੇ ਹਲਕੇ ਦੇ ਵਿੱਚ ਅਸੀਂ ਇਹ ਕੰਪੇਨ ਜਿਹੜੀ ਹੈ ਉਹ ਜ਼ੋਰਦਾਰ ਢੰਗ ਨਾਲ ਚਲਾਈਏ। ਸੁਖਬੀਰ ਸਿੰਘ ਬਾਦਲ ਦਾ ਇਹ ਯਤਨ ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਇਹ ਸੰਸਥਾ ਨੂੰ, ਅਕਾਲੀ ਦਲ ਨੂੰ ਢਾਹ ਲਾਉਣ ਦਾ ਜਿਹੜਾ ਯਤਨ ਹੈ ਇਹਦੇ ਵੱਲੋਂ ਹਮੇਸ਼ਾ ਹੁੰਦਾ ਆਇਆ। ਜਿਸ ਤਰ੍ਹਾਂ ਬਾਕੀ ਸੰਸਥਾਵਾਂ ਦਾ ਇਸ ਪਰਿਵਾਰ ਨੇ ਘਾਣ ਕੀਤਾ, ਅੱਜ ਇਹ ਵੀ ਸਾਬਤ ਕਰਤਾ ਕਿ ਟਕਸਾਲੀ ਤੇ ਪੰਥ ਪ੍ਰਸਤ ਪਰਿਵਾਰ ਜਿਹੜੇ ਹੈ ਉਹ ਸੁਖਬੀਰ ਵਾਲੇ ਦਲ ਵਿੱਚ ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ ਔਰ ਉਹਨਾਂ ਨੂੰ ਬੇਇੱਜ਼ਤ ਕਰਨ ਦਾ ਇਹਨੇ ਇੱਕ ਬੀੜਾ ਚੁੱਕਿਆ ਹੋਇਆ ਕਿ ਜਿੰਨੇ ਵੀ ਟਕਸਾਲੀ ਪਰਿਵਾਰ ਹੈ, ਉਹ ਤੁਸੀਂ ਪੁਰਾਤਨ ਇਤਿਹਾਸ ਦੇਖ ਲਓ, ਭਾਵੇਂ ਟੋਹੜਾ ਸਾਹਿਬ ਨੂੰ ਦੇਖ ਲਓ, ਭਾਵੇਂ ਤਲਵੰਡੀ ਸਾਹਿਬ ਦਾ ਇਤਿਹਾਸ ਦੇਖ ਲਓ, ਜਿਤਨੇ ਵੀ ਪੁਰਾਤਨ ਟਕਸਾਲੀ ਅਕਾਲੀ ਹੋਏ, ਇਹਨੇ ਬੇਇੱਜ਼ਤ ਕਰਕੇ ਇਸ ਅਕਾਲੀ ਦਲ ਚੋਂ ਉਹਨਾਂ ਨੂੰ ਬਾਹਰ ਕੀਤਾ। ਸੋ ਅੱਜ ਇਹ ਗੁਰੂ ਮਹਾਰਾਜ ਨੇ ਇੱਕ ਮੌਕਾ ਦਿੱਤਾ ਕਿ ਜਿਹੜੀ ਤਕੜੀ ਨੂੰ ਇਹ ਜੱਫਾ ਪਾ ਕੇ ਬੈਠਾ ਸੀ, ਉਹ ਤਕੜੀ ਇਹਨੇ ਪੰਥ ਪ੍ਰਸਤਾਂ ਦੇ ਆਪ ਹੀ ਹਵਾਲੇ ਕਰ ਦਿੱਤੀ ਹੈ ਔਰ ਅਸੀਂ ਇਸ ਹਲਕੇ ਵਿੱਚ ਜ਼ੋਰ ਲਾਵਾਂਗੇ, ਇੱਕ ਇੱਕ ਵਰਕਰ ਤੱਕ, ਇੱਕ ਇੱਕ ਘਰ ਤੱਕ। ਅਸੀਂ ਮੈਂ ਤਾਂ ਸਮੂਹ ਵੋਟਰਾਂ ਨੂੰ ਜੋ ਇਸ ਸਿੱਖ ਸੰਪਰਦਾ ਨਾਲ ਸੰਬੰਧ ਰੱਖਦੇ ਆ ਜਾਂ ਨਹੀਂ ਰੱਖਦੇ, ਭਗਤ ਬਰਾਦਰੀ ਨਾਲ ਰੱਖਦੇ ਆ, ਭਾਵੇਂ ਰਵਿਦਾਸੀਆ ਬਰਾਦਰੀ ਨਾਲ ਰੱਖਦੇ ਆ, ਭਾਵੇਂ ਰਾਜਪੂਤ ਬਰਾਦਰੀ ਨਾਲ ਰੱਖਦੇ ਆ, ਸਾਰੀਆਂ ਬਰਾਦਰੀਆਂ, ਸਾਰੇ ਭਾਈਚਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਅੱਜ ਇਸ ਹਲਕੇ 'ਚ ਇੱਕ ਅਜਿਹਾ ਮੋਰੈਲਿਟੀ ਦਾ, ਇਹੋ ਜਿਹਾ ਨੈਤਿਕਤਾ ਦਾ ਇੱਕ ਸਮਾਂ ਆ ਪਹੁੰਚਿਆ ਕਿ ਜਦੋਂ ਇੱਕ ਵਿਧਵਾ ਔਰਤ ਜਿਸ ਦੇ ਘਰ ਵਾਲੇ ਦੀ ਬੜੀ ਲੰਬੀ ਸਮਾਜ ਸੇਵਾ ਹੈ, ਬੜੀ ਲੰਬੀ ਕੁਰਬਾਨੀ ਹੈ, ਅਕਾਲੀ ਦਲ ਦੇ ਲਈ ਖੂਨ ਪਸੀਨਾ ਜਿਸ ਇਨਸਾਨ ਨੇ ਵਗਾਇਆ ਹੈ, ਉਸ ਦੇ ਲਈ ਸਮੁੱਚਾ ਜਿਹੜਾ ਜਲੰਧਰ ਇਹ ਹਲਕਾ ਹੈ ਉਹਨੂੰ ਖੜ੍ਹੇ ਹੋਣਾ ਚਾਹੀਦਾ ਹੈ। ਔਰ ਅਸੀਂ ਬੀਬੀ ਜੀ ਨੂੰ ਯਕੀਨ ਦਵਾਇਆ, ਬੀਬੀ ਜੀ ਮੇਰੇ ਕੋਲ ਬੈਠੇ ਨੇ, ਬੀਬੀ ਸੁਰਜੀਤ ਕੌਰ ਜੀ, ਅਸੀਂ ਇਹਨਾਂ ਨੂੰ ਯਕੀਨ ਦਵਾਇਆ ਕਿ ਅਸੀਂ ਹੁਣ ਅੱਜ ਤੋਂ ਲਗਾਤਾਰ ਤੁਹਾਡੇ ਹਲਕੇ ਵਿੱਚ ਹਾਂ, ਹਰ ਹਲਕੇ 'ਚ ਹਰ ਵੋਟਰ ਨੂੰ ਅਸੀਂ ਅਪਰੋਚ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਪ੍ਰੈਸ ਰਾਹੀਂ ਵੀ ਅਸੀਂ ਸਮੂਹ ਹਲਕੇ ਦੇ ਵੋਟਰਾਂ ਨੂੰ ਬੇਨਤੀ ਕਰਦੇ ਹਾਂ ਕਿ ਬੀਬੀ ਜੀ ਨੂੰ ਜਿਤਾਉਣਾ ਇਸ ਸਮੇਂ ਦੀ ਮੰਗ ਹੈ ਔਰ ਹੰਕਾਰੀ ਬੰਦੇ ਦਾ ਨੂੰ ਘਰ ਬਿਠਾਉਣਾ ਇਹ ਸਾਡਾ ਫਰਜ਼ ਬਣਦਾ। ਸੋ ਆਓ ਰਲ ਕੇ ਨੇਕੀ ਦੀ ਜਿਹੜੀ ਹੈ ਉਹ ਜਿੱਤ ਕਰਾਈਏ ਤੇ ਬਦੀ ਨੂੰ ਘਰ ਬਿਠਾਈਏ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ,
ਰਵਿੰਦਰ ਸਿੰਘ ਜੀ ਆਉਣਗੇ ਇਹਨਾਂ ਦੇ?
ਹਾਂਜੀ, ਆਉਣਗੇ ਜੀ, ਆਉਣਗੇ। ਰਵਿੰਦਰ ਸਿੰਘ ਸਾਹਿਬਾਨ ਆਉਣਗੇ ਅਜੇ ਦਸ ਦਿਨ ਪਏ ਹੈ। ਸਾਰੇ ਜਿਹੜੇ ਲੀਡਰ ਸਾਹਿਬਾਨ ਨੇ ਉਸ ਇੰਚਾਰਜ
ਭਾਈ ਸਾਹਿਬ ਨੇ ਐਸਜੀਪੀਸੀ ਮੈਂਬਰ ਨੇ ਤੇ ਹੋਰ ਜਿਹੜੀ ਤੁਹਾਡੀ ਟੀਮ ਹੈ ਲੁਧਿਆਣੇ ਤੋਂ ਜਾਂ ਰਾ- ਉੱਥੋਂ ਰਾਏਕੋਟ ਤੋਂ, ਇਹ ਇਹਨਾਂ ਦੇ ਇਲੈਕਸ਼ਨ ਕੈਂਪੇਨ
ਬਿਲਕੁਲ ਜੀ, ਮੇਰੀ ਸਾਰਿਆਂ ਨਾਲ ਗੱਲ ਹੋ ਚੁੱਕੀ ਹੈ।
ਜੀ।
ਸਾਰੇ ਜਿੱਥੇ ਜਿੱਥੇ ਉਹਨਾਂ ਦੀਆਂ ਰਿਸ਼ਤੇਦਾਰੀਆਂ ਵੀ ਹੈ ਜਾਂ ਉੱਦਾਂ ਵੀ ਉਹ ਆਉਣਗੇ ਸਪੋਰਟ ਕਰਨ ਵਾਸਤੇ।
ਜੀ ਜੀ।
ਔਰ ਲੇਡੀਜ਼ ਦਾ ਜਿਹੜਾ ਵਿੰਗ ਆ ਸਾਰਾ, ਉਹ ਵੀ ਆ ਰਹੀਆਂ ਸਾਰੀਆਂ, ਬੀਬੀ ਪਰਮਜੀਤ ਕੌਰ ਗੁਲਸ਼ਨ ਔਰ ਬਰਨਾਲਾ ਸਾਹਿਬ ਦੀ ਡਾਟਰ ਇਨ ਲਾਅ ਬੀਬੀ ਹਰਪ੍ਰੀਤ ਕੌਰ।
ਨਾਮ ਲੈ ਦਿਓ ਉਹਨਾਂ।
ਗੁਲਸ਼ਨ ਜੀ ਆ ਰਹੇ?
ਹਾਂਜੀ, ਗੁਲਸ਼ਨ ਜੀ ਆ ਰਹੇ।
ਅੱਛਾ।
ਕੱਲ੍ਹ ਦੀ ਸਿਰਫ ਉਹ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾਣਾ, ਉਸ ਤੋਂ ਬਾਅਦ ਜਿਹੜੀ ਮੀਟਿੰਗ ਕਰਨ ਤੋਂ ਬਾਅਦ ਅਸੀਂ ਦਿਨ ਮਨਾਕਾ ਸਾਹਿਬ ਨੂੰ ਦੱਸਤਾ ਕਿ ਸਾਰਾ ਸਾਰਾ ਏਰੀਏ ਦੀ ਡਿਊਟੀ ਲਾ ਦਿਓ। ਅਸੀਂ ਸਾਰਾ ਜਥੇ ਦੇ ਰੂਪ ਦੇ ਵਿੱਚ ਡੋਰ ਟੂ ਡੋਰ ਜਾਵਾਂਗੇ ਬੀਬੀ ਜੀ ਦੇ ਨਾਲ।
ਜਿੱਦਾਂ ਇਹਨਾਂ ਨੇ ਅਪੀਲ ਕੀਤੀ ਸੀਗੀ ਕੋਈ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਜਿਹੜੇ ਪਰਿਵਾਰਕ ਮੈਂਬਰ ਹੈਗੇ, ਉਹ ਵੀ ਆ ਕੇ ਇਹਨਾਂ ਦੇ ਪੱਖ ਦੇ ਵਿੱਚ
ਬਿਲਕੁਲ ਜੀ।
ਨਹੀਂ, ਅਸੀਂ ਸਮੂਹ ਸਮੂਹ ਅਸੀਂ
ਉਧਰ ਤੱਕ ਵੀ ਪਹੁੰਚ।
ਨਹੀਂ, ਸਾਰਿਆਂ ਨੂੰ ਕਿਹਾ ਸੀ, ਸਾਰੇ ਪ੍ਰਬੰਧਕ ਕਮੇਟੀ।
ਸਮੂਹ ਪੰਥਕ ਜਥੇਬੰਦੀਆਂ, ਕੋਈ ਵੀ ਜਥੇਬੰਦੀ ਜਿਹੜੀ ਪੰਥਕ ਜਥੇਬੰਦੀ ਹੈ ਪੰਜਾਬ ਨਾਲ ਸੰਬੰਧਿਤ ਹੈ, ਅਸੀਂ ਸਾਰੇ ਜਥੇਬੰਦੀ ਨੂੰ ਅਪੀਲ ਕਰਾਂਗੇ ਕਿ ਇਸ ਮੌਕੇ ਤੇ ਬੀਬੀ ਜੀ ਦਾ ਸਾਥ ਦਿਓ।
ਡਾਕਟਰ ਸਾਹਿਬ, ਇਹ ਪਹਿਲੀ ਵਾਰ ਹੋਊਗਾ ਕਿ ਕੱਲ ਅਕਾਲੀ ਜਿਹੜੇ ਹੈਗੇ ਆ ਸੁਖਬੀਰ ਬਾਦਲ ਕੀ ਜਾਂ ਮੰਨ ਲਓ ਅਕਾਲੀ ਦਲ ਬਾਦਲ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਪਹਿਲੀ ਵਾਰ ਆਪਣੇ ਨਿਸ਼ਾਨ ਤੋਂ ਭ- ਭੱਜਣਗੇ। ਉਹ ਕਹਿਣਗੇ ਤੱਕੜੀ ਨੂੰ ਵੋਟ ਨਾ ਪਾਓ। ਉਹ ਸ਼ਾਇਦ ਬੀਐਸਪੀ ਨੂੰ ਸਪੋਰਟ ਕਰ ਰਹੇ ਆ ਤੇ ਤੱਕੜੀ ਜਿਹੜੀ ਵਾਪਸ ਸੰਗਤ ਦੇ ਕੋਲ ਆ ਗਈ, ਜਿਹੜੀ ਪੰਥ ਦੀ ਤੱਕੜੀ ਸੀ ਪੰਥ ਦੇ ਕੋਲ ਆ ਗਈ ਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੇਰਾ ਖਿਆਲ ਤਾਂ ਆਉਣ ਵਾਲੇ ਭਵਿੱਖ ਦਾ ਇੱਕ ਤਰ੍ਹਾਂ ਗੁਰੂ ਮਹਾਰਾਜ ਨੇ ਆਪ ਵਿੱਤ ਬਣਾਈ ਆ ਕਿ ਜਿਹੜੀ ਤੱਕੜੀ ਨੂੰ ਉਹਨੇ ਜੱਫਾ ਮਾਰ ਕੇ ਰੱਖ ਛੱਡਿਆ ਸੀਗਾ ਤੇ ਅਹ, ਪੰਥ ਵਿਰੋਧੀ ਅਹ, ਤਾਕਤਾਂ ਨਾਲ ਦਾ ਫਾਇਦਾ, ਜੇ ਤਾਕਤਾਂ ਨਾਲ ਉਹ ਸਾਥ ਦੇ ਰਿਹਾ ਸੀ, ਇਹ ਆਪ ਹੀ ਗੁਰੂ ਮਹਾਰਾਜ ਨੇ ਉਹਦੀ ਅਕਲ ਤੇ ਪਰਦਾ ਪਾ।